ਚਾਚੀ ਭਤੀਜੀ ਸਮਰਾਲੇ ਦੇ ਵਿੱਚ ਐਕਟਿਵਾ ਤੇ ਜਾ ਰਹੇ ਸੀ ਸਮਾਨ ਲੈਣ ਲੇਕਿਨ ਦਸਤੇ ਦੇ ਵਿੱਚ ਦੋ ਬਦਮਾਸ਼ਾਂ ਵੱਲੋਂ ਜਾਣ ਬੁਝਕੇ ਮੋਟਰਸਾਈਕਲ ਐਕਟਿਵਾ ਦੇ ਵਿੱਚ ਮਾਰ ਕੇ ਉਹਨਾਂ ਨੂੰ ਦਿੱਤਾ ਡੇਕ ਫਿਰ ਕੀਤੀ ਲੁੱਟ ਕੋ ਸੋਨੇ ਦੀ ਚੈਨੀ ਗਲੇ ਵਿੱਚ ਪਾਈ ਹੋਈ ਸੀ ਮਹਿਲਾ ਵੱਲੋਂ ਉਹ ਜਿਹੜੀ ਲੁਟੇਰਿਆਂ ਨੇ ਖੋ ਕੇ ਹੋ ਗਏ ਫਰਾਰ ਹੁਣ ਪੁਲਸ ਕਰਦੀ ਪਈ ਹੈ ਜਾਂਚ ਲੇਕਿਨ ਮਹਿਲਾ ਨੂੰ ਗੰਭੀਰ ਜੜੀ ਹੈਗੀ ਆ 6 ਵਜੇ ਜਿੱਤੋਂ ਬਾਅਦ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ ਪੁਲਿਸ ਦੇ ਵੱਡੇ ਅਧਿਕਾਰੀ ਕੀ ਕਹਿੰਦੇ ਪਏ ਨੇ ਕਿ ਨਾਲ ਨਾਲ ਡਾਕਟਰ ਜਿਹੜੇ ਹੈਗੇ ਨੇ ਉਹ ਵੀ ਆਪਣਾ ਬਿਆਨ ਦਿੰਦੇ ਪਏ ਨੇ ਕਿ ਬਰੇਰੋ ਸੁਪਰੀਮ ਟਾਈਮ ਚੈਨਲ ਦੇ ਨਾਲ ਹਾਂਜੀ ਮੇਰਾ ਨਾਮ ਹਰਿੰਦਰ ਸਿੰਘ ਪਿੰਡ ਮੱਲਵਾਜਰਾ ਕੀ ਕਰਨਾ ਹੋਇਆ ਇਹ ਇਹ ਮੇਰੀ ਵਾਈਫ ਤੇ ਨਾਲ ਮੇਰੇ ਮੇਰੀ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ ਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰ ਇਹਨਾਂ ਦੇ ਪਿੱਛੇ ਦੋ ਬੰਦੇ ਲੱਗੇ ਤੇ ਇੱਕ ਮੋਨਣਾ ਸੀਗਾ ਇੱਕ ਮੋਟਰਸਾਈਕਲ ਤੇ ਸਰਦਾਸ ਸੀਗਾ ਉਹਨੇ ਮੁੜਛਲੇ ਨੇ ਦੇ ਇੱਕਦਮ ਅੱਗੇ ਲਗਾ ਕੇ ਰੋਕੇ ਇਹਨਾਂ ਨੂੰ ਸਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋਕੇ ਪਿੱਛੇ ਵਾਪਸ ਸਮਰ ਵਾਲੇ ਵੱਲ ਨੂੰ ਭੱਜ ਗਏ ਮੂੰਹ ਵਗੈਰਾ ਬੰਨੇ ਹੋਣ ਸੀ ਨਹੀਂ ਮੂੰਹ ਨਹੀਂ ਸੀ ਬੰਨਿਆ ਹੋਇਆ ਸੀਸੀਟੀਵੀ ਵਗੈਰਾ ਦੇਖਿਆ ਤੁਸੀਂ ਸੀਸੀਟੀਵੀ ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ ਕਿੰਨੇ ਕਿ ਸੱਟਾ ਵਗੈਰਾ ਕਿੰਨੇ ਕਿ ਸੱਟਾਂ ਇਹਨਾਂ ਦੇ ਮੱਥੇ ਤੇ ਠੋਡੀ ਤੇ ਬੁੱਲਾਂ ਤੇ ਗੁੱਟ ਤੇ ਗੋਡੇ ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ ਤੇ ਸੱਟਾਂ ਕੀ ਮੰਨ ਕਰਦੇ ਹੋ ਮੰਨ ਕਰਦਾ ਜੀ ਹੁਣ ਤਾਂ ਇਹ ਲੋਕੋ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਨਹੀਂ ਕਰ ਸਕਦਾ ਲੇਡੀਜ਼ ਵਗੈਰਾ ਦੋ ਜਾਣੀਆਂ ਸੀਗੇ ਇਕੱਲੇ ਤਾਂ ਕੀ ਹੌਸਲਾ ਹੋਣਾ ਜਾਣਦਾ ਕਿ ਸ਼ਹਿਰ ਬਾਜ਼ਾਰ ਬਣੀ ਜਾ ਸਕਦੀਆਂ ਬੱਚਿਆਂ ਦਾ ਕਹ ਨੂੰ ਟਿਊਸ਼ਨ ਪੜਨ ਜਾਂਦੇ ਨੇ ਉਹਨਾਂ ਦਾ ਵੀ ਬੁਰਾ ਹਾਲ ਆ ਲੋਟਾਂ ਖੋਹਾਂ ਇੰਨੀਆਂ ਵਧ ਗਈਆਂ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਲਟੇਰੀਆਂ ਨੂੰ ਲੱਭ ਕੇ ਇਹ ਅਨਸਰਾਂ ਤੇ ਨੱਥ ਪਾਈ ਜਾਵੇ ਉਹ ਕੀ ਹੋਈ ਹੈ ਮੰਮੀ ਹਾਂਜੀ ਓਕੇ ਕੀ ਲੱਗੇ ਗਏ ਚੈਨੀ ਹੋ ਕੇ ਲੱਗੇ ਡੇਢ ਤੋਲੇ ਦੇ ਸੋਨੇ ਦੀ ਤੇ ਹਮੇਸ਼ਾ ਮੈਂ ਡਾਕਟਰ ਬਲਵਿੰਦਰ ਸਿੰਘ ਕੌਥੇਵ ਹਸਪਤਾਲ ਸੰਧਾਨਤੂ ਡਾਕਟਰ ਕੇਸ ਆਇਆ ਤੁਹਾਡੇ ਲੋਕਪਾਲਸ ਸਾਹਿਬ ਜੀ ਆ ਗਿਆ ਦੋ ਲਈ ਮੀਟਿੰਗ ਹਾਂਜੀ ਇਹ ਸਾਡੇ ਕੋਲ ਕੇਸ ਆਇਆ ਹੈ 3:28 ਕਿੰਟ ਤੇ ਦੱਸੋ ਉਹਦੇ ਨਾਲ ਦੇ ਦੱਸਦੇ ਜੀ ਕਿ ਇਹਨਾਂ ਦੀ ਲੁੱਟ ਉਹ ਹੋਈ ਹੈ ਚੈਨ ਵਗੈਰਾ ਕੋਈ ਹੈ ਤੇ ਉਹਦੇ ਸਿਰ ਤੇ ਸੱਟ ਹੈ ਤੇ ਜੀ ਦੇ ਬਾਕੀ ਫੇਸ ਤੇ ਨਿਕ ਹੋਲਦੇ ਤੇ ਨਹੀਂ ਹੈ ਕਿੰਨੀ ਹੈ ਸੱਟ ਨਾ ਕਿੱਲਾ ਜਿਹੜਾ ਨੈਸਟ ਜੀ ਵਗੈਰਾ ਕੀ ਪ੍ਰੋਪਰ ਇਹ ਹੈ ਜੀ ਉਹਦੇ ਸਿਰ ਦੇ ਲੱਗੇ ਨੇ ਤਿੰਨ ਚਾਰ ਟਾਂਕੇ ਤੇ ਬੁੱਲ ਤੇ ਟਾਂਕੇ ਲੱਗੇ ਨੇ ਬਾਕੀ ਤਾਂ ਜਿਹੜਾ ਹੈਗਾ ਉਹ ਇੱਥੇ ਹੀ ਸਰ ਗਿਆ ਤੇ ਅਸੀਂ ਐਮਬੀਸੀਟੀ ਸਕੈਨ ਰეკਮੈਂਡ ਕੀਤੀ ਹੈ ਜੇ ਕੋਈ ਸਰ ਦੇ ਵਿੱਚ ਫਟਕਾ ਨੂੰ ਮਿਲ ਜਾ। ਕੀ ਨਾਮ ਤੁਹਾਡਾ ਹੈ? ਕੀ ਨਾਮ ਤੁਹਾਡਾ ਹੈ? ਇਹ ਸੀ ਸ਼ੁਰਾਜ ਜੀ। ਹੈ ਕੀ ਮਾਮਲਾ ਹੋਇਆ ਅੱਜ? ਕਿ ਕਹਿੰਦੇ ਲੁੱਟੋ ਹੋਈ ਹੈ, ਏਰੀਆ ਡਿਸਕ। ਕੀ ਮਾਮਲਾ ਕਿਹਦਾ? ਅੱਜ ਦੋ ਮੱਲਮਾਰੇ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਇੱਕ ਟੂਰ ਤੇ ਜਾ ਰਹੇ ਸੀ ਪਿੰਡ ਮੱਲਮਾਰੇ ਦੇ ਨੂੰ ਕਿਥੋਂ ਦੋ ਨਾਜਵਾਨ ਮੋਟਰਸਾਈਕਲ ਤੇ ਸਵਾਰ ਆਏ। ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਇੱਕ ਵਾਰ ਵੱਜ ਗਏ ਦੂਜੀ ਵਾਰ ਫੇਰ ਉਹਨਾਂ ਨੇ ਮੋੜਾ ਕਰ ਓਕੇਆ ਤਾਂ ਉਹਨਾਂ ਦੀ ਐਕਟਰ ਵਿੱਚ ਲਾ ਕੇ ਉਹ ਡਿੱਗ ਗਏ ਜਿਹੜਾ ਨਾ ਉਹਦੇ ਸਾਕੀ ਵੀ ਲੱਗੀ ਐ ਇੱਕ ਲੇਡੀ ਦੇ ਮੋਢੀ ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭੁਜਾ ਕੇ ਚੈਨੀ ਹੋ ਕੇ ਸਾਰ ਹੋ ਗਏ ਜਿਹੜੇ ਲੇਡੀ ਦਾ ਕਾਉਂਸਲ ਹਸਪਤਾਲ ਐਡਮਿਟ ਨੇ ਪੁਲਿਸ ਜਾਂਚ ਕਰ ਰਹੀ ਆ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਪਹਾਲ ਕਰਕੇ ਉਹਨਾਂ ਨੂੰ ਦੋਨਾਂ ਨੂੰ ਚਾਰ ਸ਼ਖਸ ਤੋਂ ਸ਼ਖਸ سزا ਦਿੱਤੀ ਜਾਵੇ